ਮਾਮਲਾ ਨਾ ਕੀ ਹੋਇਆ ਜੀ, ਠੱਗੀਆਂ ਮਾਰਦੇ ਚੋਰ ਬਣੇ ਫਿਰਦੇ ਆ ਵੱਡੇ ਬਦਮਾਸ਼। ਮਾਗਲਾ ਮਾਰੀ ਠੱਗੀ ਤੇ ਗਾਂਹ ਹੁੰਦੇ ਆ ਵੀ ਤੇਲ ਵੇਚਦੇ ਆ ਇਹ।
ਮਾਮਲਾ ਜੀ ਇਹ ਤਿੰਨ ਚਾਰ ਜਣਿਆਂ ਦਾ ਗਰੁੱਪ ਹੈ। ਇਹ ਥੱਲੇ ਕੇਨੀ ਦੇ ਵਿੱਚ ਪਾਣੀ ਪਾ ਕੇ ਉੱਤੇ ਲੀਟਰ ਤੇਲ ਪਾ ਕੇ ਪਿੰਡ ਦੇ ਵਿੱਚ ਜਦੋਂ ਘਰੇ ਕੋਈ ਬੰਦੇ ਬੰਦੇ ਨਹੀਂ ਹੁੰਦੇ, ਬੁੜੀਆਂ ਨੂੰ ਤੇਲ ਦੇ ਜਾਂਦੇ ਆ।
ਪਾਣੀ ਲਾਂਦੇ ਟੈਂਕੀ ਭਰ, ਉੱਤੇ ਇਹਨਾਂ ਦਾ 1 ਕਿਲੋ ਤੇਲ ਹੁੰਦਾ ਬਸ, ਉੱਤੇ ਤਰ ਆਉਂਦਾ। ਹਾਂਜੀ।
ਫਰਸ਼ ਦੇ ਉੱਪਰ ਪਈ ਇੱਕ ਹਰੇ ਰੰਗ ਦੀ ਵੱਡੀ ਕੈਨੀ ਦੇ ਕੋਲ ਬੈਠੇ ਹੋਏ ਇਹ ਦੋ ਨੌਜਵਾਨ ਜੋ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹਨਾਂ ਨੂੰ ਪਿੰਡ ਵਾਲਿਆਂ ਨੇ ਫੜ ਕੇ ਇੱਥੇ ਨੂੜ ਲਿਆ। ਜੀ ਹਾਂ, ਕਿਉਂਕਿ ਇਹਨਾਂ ਦੇ ਵੱਲੋਂ ਕਾਰਾ ਹੀ ਅਜਿਹਾ ਕੀਤਾ ਗਿਆ ਜਿਸ ਦੇ ਚੱਲਦਿਆਂ ਪਿੰਡ ਵਾਲਿਆਂ ਨੇ ਰੋਹ ਵਿੱਚ ਆ ਕੇ ਇਹਨਾਂ ਦੋਹਾਂ ਨੂੰ ਇੱਥੇ ਫੜ ਕੇ ਨੂੜ ਲਿਆ। ਨੌਜਵਾਨ ਦਰਅਸਲ ਠੱਗ ਨੇ, ਜਿਨ੍ਹਾਂ ਦੇ ਵੱਲੋਂ ਪਿੰਡ ਵਾਸੀਆਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਸੀ ਕਿ ਲੋਕਾਂ ਨੂੰ ਲੁੱਟਿਆ ਜਾ ਰਿਹਾ ਸੀ। ਜੀ ਹਾਂ, ਇਹ ਤਸਵੀਰਾਂ ਪੰਜਾਬ ਦੇ ਜ਼ਿਲ੍ਹਾ ਬਠਿੰਡਾ ਦੇ ਬਾਦਲ ਰੋਡ ਤੇ ਪੈਂਦੇ ਪਿੰਡ ਘੁੱਦਾ ਦੀਆਂ ਨੇ, ਜਿੱਥੇ ਕਿ ਇਹ ਦੋਵੇਂ ਹੀ ਠੱਗ ਨੌਜਵਾਨ ਬਾਈਕ ਦੇ ਉੱਪਰ ਸਵਾਰ ਹੋ ਕੇ ਇੱਕ ਵੱਡੀ ਕੈਨੀ ਲੈ ਕੇ ਆਉਂਦੇ ਸਨ ਤੇ ਪਿੰਡ ਦੇ ਵਿੱਚ ਇਹਨਾਂ ਦੇ ਵੱਲੋਂ ਡੀਜ਼ਲ ਕਹਿ ਕੇ ਪਾਣੀ ਵੇਚਿਆ ਜਾ ਰਿਹਾ ਸੀ।
ਮਾਮਲਾ ਨਾ ਕੀ ਹੋਇਆ ਜੀ, ਠੱਗੀਆਂ ਮਾਰਦੇ ਚੋਰ ਬਣੇ ਫਿਰਦੇ ਆ ਵੱਡੇ ਬਦਮਾਸ਼। ਮਾਗਲਾ ਮਾਰੀ ਠੱਗੀ ਤੇ ਗਾਂਹ ਹੁੰਦੇ ਆ ਵੀ ਤੇਲ ਵੇਚਦੇ ਆ ਇਹ, ਠੱਗੀਆਂ ਮਾਰ ਕੇ ਨੁਕਸਾਨ ਕਰਦੇ ਆ ਲੋਕਾਂ ਦਾ। ਹਾਂ, ਪਾਣੀ ਲਾਂਦੇ ਟੈਂਕੀ ਭਰ, ਉੱਤੇ ਇਹਨਾਂ ਦਾ 1 ਕਿਲੋ ਤੇਲ ਹੁੰਦਾ ਬਸ, ਉੱਤੇ ਤਰ ਆਉਂਦਾ। ਹਾਂਜੀ। ਹਾਂ, ਬੀਤੀ ਹੈ ਮੇਰੇ ਨਾਲ। ਮੈਨੂੰ ਅੱਜ ਤੋਂ 1 ਮਹੀਨਾ ਪਹਿਲਾਂ ਦੇ ਗਿਆ 50 ਲੀਟਰ ਪਾਣੀ, 50 ਲੀਟਰ ਪਾਣੀ ਦੇ ਕੇ ਗਏ ਇਹ ਤੇ ਗੁਰ ਫੁੱਲੋ ਦੇ ਮੰਨ ਕੇ ਚੱਲ ਪਿੰਡ 'ਚ ਦੇ ਕੇ ਗਏ ਆ ਇਹਨਾਂ ਨੇ। ਹਾਂਜੀ, ਮੰਗ ਤੇ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਸਖਤ ਤੋਂ ਸਖਤ, ਹੋਰ ਕੋਈ ਮੰਗ ਇਹਨਾਂ ਦੀ ਕੀ?
ਮਾਮਲਾ ਜੀ ਇਹ ਤਿੰਨ ਚਾਰ ਜਣਿਆਂ ਦਾ ਗਰੁੱਪ ਹੈ। ਇਹ ਥੱਲੇ ਕੇਨੀ ਦੇ ਵਿੱਚ ਪਾਣੀ ਪਾ ਕੇ ਉੱਤੇ ਲੀਟਰ ਤੇਲ ਪਾ ਕੇ ਪਿੰਡ ਦੇ ਵਿੱਚ ਜਦੋਂ ਘਰੇ ਕੋਈ ਬੰਦੇ ਬੰਦੇ ਨਹੀਂ ਹੁੰਦੇ, ਬੁੜੀਆਂ ਨੂੰ ਤੇਲ ਦੇ ਜਾਂਦੇ ਆ ਜਾਂ ਕੋਈ ਕਿਸੇ ਬੰਦੇ ਨੂੰ ਦੇ ਜਾਂਦੇ ਆ। ਉੱਤੇ ਲੀਟਰ ਤੇਲ ਪਾਇਆ ਹੁੰਦਾ, ਅਗਲੇ ਨੂੰ ਦਿਖਾ ਕੇ ਤੇ ਪੈਸੇ ਲੈ ਕੇ ਟੱਪ ਜਾਂਦੇ ਆ ਜੀ। ਅੱਜ ਤੁਸੀਂ ਕਿੱਥੋਂ ਕਾਬੂ ਕੀਤਾ? ਇਹ ਇਹਨਾਂ ਨੇ ਪਿੰਡ 'ਚੋਂ ਕਾਬੂ ਕੀਤਾ ਜੀ। ਕਿਸੇ ਨੂੰ ਤੇਲ ਦੇ ਰਹੇ ਸੀਗੇ, ਉਹਨਾਂ ਨੇ ਦੇਖ ਲਿਆ ਮੌਕੇ ਤੇ, ਪਾਉਣ ਲੱਗੇ ਜਦੋਂ ਥੱਲੇ ਪਾਣੀ ਨਿਕਲਿਆ। ਕਿੰਨੇ ਜਣੇ ਆਏ? ਇਹ ਦੋ ਜਣੇ ਫੜੇ ਆ ਜੀ। ਇਹਨਾਂ ਕੋਲ ਕੋਈ ਵਹੀਕਲ ਵੀ ਆ? ਵਹੀਕਲ ਇੱਕ ਮੋਟਰਸਾਈਕਲ ਹੈ ਜੀ ਤੇ 50 ਲੀਟਰ ਵਾਲੀ ਕੇਨੀ ਆ ਪਾਣੀ ਦੀ ਭਰੀ ਹੋਈ, ਜਿਹਨੂੰ ਦਿੱਤੇ ਸੀ ਸਾਡੇ ਪਿੰਡ ਵਿੱਚ।
ਪਿੰਡ ਵਾਸੀਆਂ ਨੇ ਇਹਨਾਂ ਦੋਹਾਂ ਨੌਜਵਾਨਾਂ ਨੂੰ ਥਾਣਾ ਆਨੰਦਗੜ੍ਹ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ।
ਸਾਨੂੰ ਕਾਲ ਆਈ ਸੀਗੀ ਕੰਟਰੋਲ ਰੂਮ ਤੋਂ ਵੀ ਦੋ ਬੰਦੇ ਆ ਮੋਟਰਸਾਈਕਲ ਤੇ, ਵੀ ਕਹਿੰਦੇ ਤੇਲ ਵੇਚਦੇ ਫਿਰਦੇ ਆ। ਤੇ ਜਦੋਂ ਉਹਨਾਂ ਪਤਾ ਕੀਤਾ, ਕਹਿੰਦੇ ਵੀ ਤੇਲ ਨਹੀਂ ਪਾਣੀ ਆ, ਤੇ ਲੋਕਾਂ ਨਾਲ ਠੱਗੀ ਠੁੱਗੀ ਕਰ ਰਹੇ ਆ ਤੇਲ ਦੇ ਨਾਂ ਤੇ। ਤੇ ਦੋ ਬੰਦੇ ਇਹਨਾਂ ਨੂੰ ਲੈ ਕੇ ਜਾ ਰਹੇ ਆ ਤੇ ਬਾਕੀ ਪੁੱਛਗਿੱਛ ਕਰਦੇ ਆ ਜੀ ਇਹਨਾਂ ਤੋਂ।
ਕਿੱਥੋਂ ਫੜੇ ਗਏ ਜੀ ਇਹ?
ਇਹ ਘੁੱਦੇ ਪਿੰਡ ਤੋਂ ਜੀ।
ਇਹਨਾਂ ਕੋਲ ਕੋਈ ਕੇਨੀ ਵੀ?
ਹਾਂਜੀ, ਇੱਕ ਕੇਨੀ ਆ ਜੀ ਜਿਹਦੇ ਵਿੱਚ ਕਹਿੰਦੇ ਆ ਵੀ ਤੇਲ ਵਗੈਰਾ।
ਵਹੀਕਲ ਵੀ ਸੀ ਕੋਈ?
ਵਹੀਕਲਾਂ, ਇੱਕ ਮੋਟਰਸਾਈਕਲ ਆ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਕੋਈ ਨਹੀਂ, ਜਦ ਕਰਕੇ ਜਿਹੜੀ ਹੋਊਗੀ ਲੋੜੀ ਦੀ ਕਾਰਵਾਈ ਇਹਨਾਂ ਤੇ ਕੀਤੀ ਜਾਊਗੀ ਜੀ, ਬਣਦੀ ਕਾਰਵਾਈ।
ਦੱਸਦੀ ਕਿ ਪੰਜਾਬ ਦੇ ਵਿੱਚ ਮਿਲਾਵਟ ਖੋਰਾਂ ਦੇ ਵੱਲੋਂ ਅਕਸਰ ਹੀ ਅਜਿਹੇ ਕਾਂਡ ਕੀਤੇ ਜਾਂਦੇ ਨੇ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਪੁਲਿਸ ਦੀ ਜਾਂਚ ਪੜਤਾਲ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਖੁਲਾਸੇ ਹੁੰਦੇ ਨੇ। Jagbani ਟੀਵੀ ਦੇ ਲਈ ਬਠਿੰਡਾ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ।